ਹਾਂਜੀ ਪਿਆਰੇ ਬੱਚਿਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੀਆਂ ਗਰਮੀਆਂ ਦੀਆਂ ਛੁੱਟੀਆਂ ਖਤਮ ਹੋਣ ਵਾਲੀਆਂ, ਲਾਸਟ ਹਫ਼ਤਾ ਚੱਲਦਾ ਪਿਆ। ਛੁੱਟੀਆਂ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਜਿਹੜਾ ਹੈ ਗਰਮੀਆਂ ਦਾ ਕੰਮ ਖਤਮ ਕਰ ਲਿਆ ਹੋਣਾ। ਜਿਵੇਂ ਕਿ ਤੁਹਾਨੂੰ ਪਤਾ ਸੀਗਾ ਵੀ ਤਿੰਨ ਤਰ੍ਹਾਂ ਦੇ ਪੇਜਾਂ 'ਤੇ ਸਾਨੂੰ ਤਿੰਨ ਲੈਵਲ ਅੱਡ ਅੱਡ ਕੰਮ ਕਰਨੇ ਅਸੀਂ ਸੀਗੇ, ਜਿਹਦੇ ਵਿੱਚ ਪਹਿਲੇ ਲੈਵਲ ਦੇ ਪਿੰਕ ਪੇਜ 'ਤੇ ਬੱਚਿਆਂ ਨੂੰ ਕੰਮ ਦਿੱਤਾ ਹੋਇਆ ਸੀਗਾ ਅਤੇ ਦੂਸਰੇ ਲੈਵਲ 'ਤੇ ਸੀਗਾ ਯੈਲੋ ਪੇਜ ਅਤੇ ਤੀਸਰੇ ਲੈਵਲ ਦੇ ਬੱਚਿਆਂ ਦਾ ਗਰੀਨ ਪੇਜ ਸੀਗੇ। ਪਹਿਲੇ ਲੈਵਲ ਦੇ ਬੱਚਿਆਂ ਦਾ ਕੰਮ ਸੀਗਾ, ਉਹਨਾਂ ਨੇ ਸੱਤ ਕਹਾਣੀਆਂ ਪੜ੍ਹਨੀਆਂ ਸੀਗੀਆਂ। ਸੱਤ ਕਹਾਣੀਆਂ ਦੇ ਵਿੱਚੋਂ ਪ੍ਰਸ਼ਨ ਦੇ ਜਵਾਬ ਦੇਣੇ ਸੀ। ਸੱਤ ਦੇ ਵਿੱਚੋਂ ਆ ਗਈ ਸੀ ਇੱਕ ਉੱਡਦੇ ਫੁੱਲ, ਧਰਤੀ ਦਾ ਜਨਮ ਦਿਨ, ਬੱਦਲ ਦੀ ਕੁਤਕੁਤਾਲੀ, ਪੰਜੇ ਦੇ ਨਿਸ਼ਾਨ ਅਤੇ ਚਟਣੀ। ਅਤੇ ਉਸ ਤੋਂ ਅੱਗੇ ਸੀਗਾ ਲੈਵਲ ਦੋ ਦੇ ਬੱਚਿਆਂ ਵਾਸਤੇ ਪੰਦਰਾਂ ਕਹਾਣੀਆਂ ਉਹਨਾਂ ਨੇ ਪੜ੍ਹਨੀਆਂ ਸੀ। ਪੰਦਰਾਂ 'ਚ ਸਮੁੰਦਰ ਦੇ ਪਾਣੀ ਦਾ ਰਹੱਸ, ਮਾਫੀ ਮੰਗਣਾ, ਤਾਰੇ, ਹਵਾਈ ਜਹਾਜ਼ ਕਿਉਂ ਉੱਡਦਾ ਹੈ, ਬਾਬਾ ਬੋਹੜ, ਮਿੱਟੀ ਦਾ ਹਾਥੀ, ਸੁਪਨਿਆਂ ਦੀ ਉਡਾਨ, ਸਮਤੋਲ ਦੀ ਸ਼ਾਹ ਸਵਾਰ ਦੀਪਾ ਕਰਮਾਕਰ, ਫੁੱਟਬਾਲ, ਬਲੈਕ ਬੋਰਡ 'ਤੇ ਡਸਟਰ, ਸਿੱਧਾ ਸਾਦਾ ਸਰਪੀ, ਚੁਸਤ ਕਾਟੋ, ਪਤੰਗ, ਡੋਡੋ ਦੀ ਖੋਜ, ਜੰਗਲ ਵਿੱਚ ਤੁਹਾਡਾ ਸਵਾਗਤ ਹੈ ਅਤੇ ਤੇਰਾ ਅਸਮਾਨ। ਅਤੇ ਇੱਕ ਲਾਸਟ ਆਪਣੀ ਕਹਾਣੀ ਸੀਗੀ ਵਿਹੜੇ ਦਾ ਬੂਟਾ। ਇਹ ਪੰਦਰਾਂ ਕਹਾਣੀਆਂ ਲੈਵਲ ਦੋ ਦੇ ਬੱਚਿਆਂ ਨੇ ਪੜ੍ਹਨੀਆਂ ਸੀ ਅਤੇ ਅਗਲੀਆਂ ਪੰਦਰਾਂ ਕਹਾਣੀਆਂ ਜਿਹੜੀਆਂ ਹੈਗੀਆਂ ਲੈਵਲ ਤਿੰਨ ਦੇ ਬੱਚਿਆਂ ਨੇ ਪੜ੍ਹਨੀਆਂ, ਬੀਜ ਸਾਂਭਣ ਵਾਲੇ ਤੋਂ ਲੈ ਕੇ ਪੂਰੀ ਕਿਉਂ ਫੁੱਲਦੀ ਹੈ, ਲੈਵਲ ਤਿੰਨ ਦੇ ਬੱਚਿਆਂ ਨੇ ਪੜ੍ਹਨੀਆਂ ਸੀ। ਇਹਦੇ ਵਿੱਚੋਂ ਅਸੀਂ ਕਹਾਣੀਆਂ ਪੜ੍ਹ ਚੁੱਕੇ ਹਾਂ ਅਤੇ ਉਹਨਾਂ ਦਾ ਹੱਲ ਵੀ ਲੱਭ ਚੁੱਕੇ ਹਾਂ, ਜਿਹੜੇ ਉਹਨਾਂ ਦੇ ਪਿੱਛੇ ਅਭਿਆਸ ਦਿੱਤਾ ਹੋਇਆ। ਮੈਂ ਤੁਹਾਨੂੰ ਤੁਹਾਡੇ ਤੋਂ ਇਹ ਪੁੱਛਦੀ ਹਾਂ, ਤੁਸੀਂ ਜਿਹੜੀ ਕਹਾਣੀ ਦਾ ਤੁਹਾਨੂੰ ਆਨਸਰ ਸਮਝ ਨਹੀਂ ਆਏ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ ਵੀ ਆਹ ਕਹਾਣੀ ਮੈਡਮ ਸਾਨੂੰ ਦੁਬਾਰਾ ਸਮਝਾਓ। ਅਤੇ ਵਾਰੀ ਵਾਰੀ ਕਹਾਣੀਆਂ ਪੜ੍ਹ ਕੇ ਤੁਹਾਨੂੰ ਪੰਜਾਬੀ ਪੜ੍ਹਨੀ ਵੀ ਆ ਗਈ ਹੈ ਅਤੇ ਤੁਸੀਂ ਕੁਸ਼ਚਨਾਂ ਦੇ ਜਵਾਬ ਵੀ ਦਿੱਤੇ ਹੈ। ਬੱਚਿਓ, ਮੈਂ ਤੁਹਾਨੂੰ ਇਹ ਦੁਬਾਰਾ ਤਾਂ ਦੱਸਣਾ ਚਾਹੁੰਦੀ ਹਾਂ ਕਿਉਂਕਿ ਜੁਲਾਈ ਦੇ ਵਿੱਚ ਤੁਹਾਡੇ ਪੇਪਰ ਹੋਣੇ ਹੈ। ਜੁਲਾਈ ਦੇ ਵਿੱਚ ਪੇਪਰ ਹੋਣਗੇ ਤਾਂ ਆਹ ਕਿਤਾਬ ਮਿਸ਼ਨ ਸਮਰੱਥ ਦੀ ਜਿਹੜੀ ਪੰਜਾਬੀ ਦੀ ਤੁਹਾਨੂੰ ਕਿਤਾਬ ਮਿਲੀ ਹੋਈ ਹੈ, ਇਹਦੇ ਵਿੱਚੋਂ ਹੀ ਤੁਹਾਨੂੰ ਜਿਹੜੇ ਜੁਲਾਈ ਦੇ ਪੇਪਰ ਬਾਈ ਮੰਥਲੀ ਪੇਪਰ ਹੋਣਾ। ਤਾਂ ਅਸੀਂ ਹਰ ਰੋਜ਼ ਹੁਣ ਇੱਕ ਇੱਕ ਕਹਾਣੀ ਨਹੀਂ ਯਾਦ ਕਰਨੀ ਅਤੇ ਅਸੀਂ ਕਈ ਕਈ ਕਹਾਣੀਆਂ ਸਾਨੂੰ ਕੰਮ ਕਰਨਾ ਪਊਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜਾ ਜੁਲਾਈ ਦੇ ਵਿੱਚ ਹੋਣ ਵਾਲੇ ਹੈ ਪੇਪਰ, ਉਹਨਾਂ ਵਾ ਵਾਸਤੇ ਜਿਹੜੇ ਹੈਗੇ ਲੇਖ ਅਰਜ਼ੀਆਂ ਆਉਣਗੀਆਂ, ਉਹ ਵੀ ਤੁਹਾਨੂੰ ਮੈਂ ਇਹਦੇ 'ਚ ਸਮਝਾਉਂਗੀ ਵੀਡੀਓ ਦੇ ਵਿੱਚ। ਤਾਂ ਹੁਣ ਲਗਭਗ ਤੁਸੀਂ ਸਾਰੇ ਕੰਮ ਤਾਂ ਸਿੱਖ ਹੀ ਚੁੱਕੇ ਹੋ। ਛੁੱਟੀਆਂ ਦਾ ਕੰਮ ਅਸੀਂ ਆਪਾਂ ਦੁਬਾਰਾ ਚੈੱਕ ਕਰ ਲੈਂਦੇ ਹਾਂ ਵੀ ਸਾਡਾ ਕੀ ਕੰਮ ਰਹਿ ਗਿਆ। ਜਿਵੇਂ ਪਹਿਲੇ ਲੈਵਲ ਦੇ ਬੱਚਿਆਂ ਦਾ ਕੰਮ ਸੀਗਾ ਸਾਡੇ ਕੋਲੇ ਕਹਾਣੀਆਂ ਪੜ੍ਹ ਲਈਆਂ। ਹੂੰ ਕਹਾਣੀਆਂ ਦੇ ਵਿੱਚੋਂ ਅਸੀਂ ਪੁੱਤ ਜਿਵੇਂ ਹੁਣ ਪਹਿਲੀ ਕਹਾਣੀ ਸੀਗੀ ਪਹਿਲੇ ਲੈਵਲ ਦੇ ਬੱਚਿਆਂ ਵਾਸਤੇ, ਉਹਦਾ ਉੱਡਦੇ ਫੁੱਲ ਕਹਾਣੀ ਪੜ੍ਹੀ ਹੈ ਅਸੀਂ। ਉੱਡਦੇ ਫੁੱਲ ਦੇ ਵਿੱਚੋਂ ਅਸੀਂ ਲੱਭਣਾ ਹੈਗਾ ਬ ਤੋਂ ਸ਼ੁਰੂ ਹੋਣ ਵਾਲੇ ਅੱਖਰ। ਬ ਤੋਂ ਸ਼ੁਰੂ ਹੋਣ ਵਾਲੇ ਅੱਖਰ ਤੁਸੀਂ ਬਾਖੂਬੀ ਲੱਭ ਸਕਦੇ ਹੋ ਪੁੱਤ। ਕਹਾਣੀ ਦੇ ਵਿੱਚ ਮੈਂ ਤੁਹਾਨੂੰ ਜਦੋਂ ਪੜ੍ਹ ਕੇ ਸੁਣਾਈ ਸੀ, ਉਦੋਂ ਸਮਝਾਇਆ ਸੀਗਾ। ਇਹਦੇ ਵਿੱਚ ਲੱਭਣੇ ਆ ਬੱਬੇ ਤੋਂ ਸ਼ੁਰੂ ਹੋਣ ਵਾਲੇ ਅੱਖਰਾਂ ਦੇ ਨਾਂ। ਅਗਲੀ ਕਹਾਣੀ ਦੇ ਵਿੱਚ ਅਸੀਂ ਲੱਭਿਆ ਸੀਗਾ ਲ। ਲ ਦੂਜੀ ਧੁਨੀ ਹੋਵੇ। ਲ ਦਾ ਮਤਲਬ ਜਿਵੇਂ ਹੁਣ ਇੱਥੇ ਗੱਲ ਸ਼ਬਦ ਪਾਇਆ ਹੈ, ਗ, ਇਹ 'ਚ ਲ ਦੂਜੀ ਧੁਨੀ ਹੈ। ਇਹ 'ਚ ਸਿਲਸਿਲਾ, ਸਿਲਸਿਲੇ 'ਚ ਲ ਦੂਜੀ ਧੁਨੀ ਹੈ। ਅਸੀਂ ਇਹੋ ਜਿਹੇ ਸ਼ਬਦ ਇਹਦੇ ਵਿੱਚੋਂ ਲੱਭਣੇ ਆ ਜਿਨ੍ਹਾਂ ਦੇ ਵਿੱਚ ਲ ਦੂਸਰੀ ਧੁਨੀ ਹੋਵੇ। ਅਗਲੀ ਆਪਣੀ ਜਿਹੜੀ ਕਹਾਣੀ ਸੀਗੀ ਬੱਦਲ ਦੀ ਕੁਤਕਤਾੜੀ। ਬੱਦਲ ਦੀ ਕੁਤਕਤਾੜੀ ਵਿੱਚ ਅਸੀਂ ਉਹਨਾਂ ਸ਼ਬਦਾਂ ਦੀ ਸੂਚੀ ਬਣਾਈ ਸੀ ਜਿਨ੍ਹਾਂ ਵਿੱਚ ਰ ਜਿਹੜਾ ਹੈਗਾ ਦੂਜੀ ਧੁਨੀ ਹੋਵੇ। ਹੁਣ ਰ, ਜਿਵੇਂ ਹੁਣ ਪੁਰਾਣੀ ਸ਼ਬਦ ਪਾਇਆ, ਇਹਦੇ ਉੱਤੇ ਰ ਜਿਹੜਾ ਦੂਸਰੀ ਧੁਨੀ ਹੈ, ਰ ਦੂਸਰੀ ਧੁਨੀ ਹੈ। ਤਾਂ ਅਸੀਂ ਇਹੋ ਜਿਹੇ ਹੋਰ ਬਹੁਤ ਸਾਰੇ ਸ਼ਬਦ ਇਹਦੇ ਵਿੱਚੋਂ ਲੱਭਣੇ ਆ ਜਿਹਦੇ 'ਚ ਰ ਦੂਸਰੀ। ਜਿਵੇਂ ਹੁਣ ਇਹਦੇ 'ਚ ਅਸੀਂ ਪਹਿਲਾਂ ਪੁਰਾਣੀ ਲੱਭਿਆ ਸੀਗਾ ਰ ਵਾਲਾ ਅੱਖਰ, ਹਾਂ, ਬਰਸਾਤ। ਬਰਸਾਤ ਦੇ ਵਿੱਚ ਰ ਦੂਸਰੀ ਧੁਨੀ ਹੈ। ਇਸ ਤਰ੍ਹਾਂ ਅਸੀਂ ਸਾਰੇ ਸ਼ਬਦਾਂ ਦੀ ਸੂਚੀ ਬਣਾਉਣੀ ਹੈ ਜਿਹਦੇ ਵਿੱਚ ਰ ਦੂਸਰੀ ਧੁਨੀ ਹੋਵੇ। ਅਤੇ ਇਸ ਕਹਾਣੀ ਦੇ ਵਿੱਚ ਪੰਜੇ ਦੇ ਨਿਸ਼ਾਨ ਕਹਾਣੀ ਅਸੀਂ ਪੜ੍ਹਨੀ ਸੀ। ਇਹਦੇ ਵਿੱਚੋਂ ਅਸੀਂ ਲੱਭਣਾ ਹੈਗਾ, ਉਹਨਾਂ ਸ਼ਬਦਾਂ ਦੀ ਸੂਚੀ ਬਣਾਉਣੀ ਹੈ ਜਿਹਦੇ ਵਿੱਚ ਆੜਾ ਤੀਸਰੀ ਧੁਨੀ ਹੋਵੇ। ਆੜਾ ਜਿਹੜਾ ਹੈਗਾ, ਜਿਹੜਾ ਸ਼ਬਦ ਹੈ, ਉਹ ਤੀਸਰੇ ਥਾਂ 'ਤੇ ਹੋਣਾ ਚਾਹੀਦਾ। ਜਿਵੇਂ ਹੁਣ ਇੱਥੇ ਲਿਖਿਆ ਹੋਇਆ ਹੋਇਆ, ਹੋਇਆ, ਇਹਦੇ ਵਿੱਚ ਆੜਾ ਤੀਸਰੇ ਨੰਬਰ 'ਤੇ ਹੈ, ਤੀਸਰੀ ਧੁਨੀ ਹੈ। ਤਾਂ ਅਸੀਂ ਹੋਰ ਬਹੁਤ ਸਾਰੇ ਸ਼ਬਦ ਲੱਭਾਂਗੇ ਇਹਦੇ ਵਿੱਚ। ਹੋਇਆ, ਆੜਾ ਤੀਜੀ ਧੁਨੀ ਹੈ। ਕੀਤੀਆਂ, ਆੜਾ ਤੀਜੀ ਧੁਨੀ ਹੈ। ਇਹਦੇ ਵਿੱਚ ਅਸੀਂ ਲੱਭਣਾ ਅ ਧੁਨੀ ਲੱਭਣੀ ਹੈ ਜਿਹੜੀ ਤੀਸਰੇ ਨੰਬਰ 'ਤੇ ਹੋਵੇ, ਜਿਵੇਂ ਕੀਤੀਆਂ, ਹੈ ਨਾ। ਅਤੇ ਗ ਇਹ 'ਚ ਗਿਆ 'ਚ ਤਾਂ ਅ ਜਿਹੜਾ ਹੈਗਾ ਦੂਸਰੀ ਧੁਨੀ ਹੈ। ਅਸੀਂ ਕਿਹੜੀ ਲੱਭਣੀ ਹੈ? ਤੀਸਰੀ ਧੁਨੀ। ਤਾਂ ਇਸ ਤਰ੍ਹਾਂ ਬਾਕੀ ਅਸੀਂ ਇਹਦੇ ਪ੍ਰਸ਼ਨਾਂ ਦੇ ਹੱਲ ਕਰਨੇ ਹੈਗੇ, ਤੁਸੀਂ ਉਮੀਦ ਹੈ ਕਰ ਲਏ ਹੋਣਗੇ। ਇਹ ਤਾਂ ਸੀਗਾ ਆਪਣਾ ਜਿਹੜਾ ਹੈਗਾ ਪਹਿਲੇ ਲੈਵਲ ਦੇ ਬੱਚਿਆਂ ਦਾ ਕੰਮ। ਇਹ ਕਰਨਾ ਸਾਰੇ ਬੱਚਿਆਂ ਨੇ ਹੈ, ਕਿਉਂਕਿ ਪੇਪਰਾਂ ਦੇ ਵਿੱਚ ਇਹਨਾਂ ਸਾਰੇ ਬੱਚਿਆਂ ਦਾ ਇਹਨਾਂ ਸਾਰਾ ਕੰਮ ਹੀ ਆਉਣਾ ਹੈ। ਅਤੇ ਅਗਲਾ ਸ਼ਬਦ ਚੱਕਰ ਕਹਾਣੀ ਖੇਡ ਖੇਡਣੀ ਹੈ ਤਾਂ ਕਿ ਤੁਹਾਨੂੰ ਹੋਰ ਸ਼ਬਦ ਲਿਖਣੇ ਆ ਜਾਣ। ਅਤੇ ਅਗਲਾ ਕੰਮ ਆਪਣਾ ਹੈਗਾ ਸੀਗਾ ਵੀ ਅਸੀਂ ਇੱਕ ਚਾਰਟ ਤਿਆਰ ਕੀਤਾ ਸੀ। ਇੱਕ ਚਾਰਟ ਤਿਆਰ ਕਰਨਾ ਹੈ ਜਿਹਦੇ ਵਿੱਚ ਅਸੀਂ ਜਿਹੜੀ ਆਪਣੀ ਮਨਪਸੰਦ ਸਬਜ਼ੀ ਹੈ ਉਹ ਕਿਵੇਂ ਬਣਾਉਣੀ ਹੈ, ਮਨਪਸੰਦ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਹੈ, ਉਹਦੇ ਬਾਰੇ ਪਹਿਲਾਂ ਤਾਂ ਸਾਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੋਊਗਾ ਉਹ ਲਿਖਣਾ ਹੈ ਅਤੇ ਉਹ ਸਬਜ਼ੀ ਕਿਵੇਂ ਤਿਆਰ ਕਰਨੀ ਹੈ, ਹੈ ਨਾ। ਇਹ ਆਪਣਾ ਸੋਚ ਸੋਚ ਸੂਚੀ ਸੀ। ਅਗਲਾ ਕੰਮ ਹੈਗਾ ਅੱਖਰਾਂ ਤੋਂ ਸ਼ਬਦ ਬਣਾਓ। ਜਿਵੇਂ ਇਹ 'ਚ ਤੇ ਤੁਹਾਨੂੰ ਰ, ਪ ਅਤੇ ਬ ਤਿੰਨ ਅੱਖਰ ਦਿੱਤੇ ਹੋਏ ਹੈ, ਇਹਦੇ ਤੋਂ ਅਸੀਂ ਨਵੇਂ ਨਵੇਂ ਸ਼ਬਦ ਬਣਾਉਣੇ ਆ।
ਨਵੇਂ ਨਵੇਂ ਸ਼ਬਦ ਬਣਾ, ਮੈਨੂੰ ਪਤਾ ਤੁਸੀਂ ਸਿੱਖ ਲਏ ਹੋਣਗੇ। ਅਗਲਾ ਕੰਮ ਹੈਗਾ ਸੋਚ ਸੋਚ ਸੂਚੀ ਬਣਾਓ। ਸੂਚੀ ਬਣਾਉਣੀ ਹੈ। ਮੰਨ ਲਓ ਤੁਹਾਨੂੰ ਖਾਣ ਪੀਣ ਦੀਆਂ ਕਿਹੜੀਆਂ ਚੀਜ਼ਾਂ ਪਸੰਦ ਹੈ, ਉਹਦੀ ਸੂਚੀ ਬਣਾਉਣੀ ਹੈ। ਪਹਿਨਣ ਦੀਆਂ ਕਿਹੜੀਆਂ ਚੀਜ਼ਾਂ ਪਸੰਦ ਆ, ਉਹਦੀ ਸੂਚੀ ਬਣਾਉਣੀ ਹੈ। ਪੜ੍ਹਾਈ ਨਾਲ ਸੰਬੰਧਿਤ ਖੇਡਾਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹਦੇ ਨਾਲ ਸੂ ਉਹਦੀ ਸੂਚੀ ਬਣਾਉਣੀ ਹੈ। ਘੁੰਮਣ ਫਿਰਨ ਦੀਆਂ ਥਾਵਾਂ ਦੀ ਸੂਚੀ ਬਣਾਉਣੀ ਹੈ। ਅਗਲਾ ਕੰਮ ਬੱਚਿਓ ਆਪਣਾ ਹੈਗਾ ਜੋੜੀ ਬਣਾਓ। ਜਿਵੇਂ ਇੱਥੇ ਸ਼ਬਦ ਪਾਇਆ ਹੋਇਆ ਜਿੰਦਰਾ ਚਾਬੀ, ਹੈ ਨਾ, ਚਾਬੀ ਅਤੇ ਜਿੰਦਰੇ ਦੀ ਜੋੜੀ ਹੈ। ਇਸ ਤਰ੍ਹਾਂ ਕੱਪ, ਪਲੇਟ, ਚਕਲਾ, ਵੇਲਣਾ, ਚਮਚਾ, ਕੌਲੀ, ਕਾਪੀ, ਪੈੱਨ, ਹੈ ਨਾ, ਇਸ ਤਰ੍ਹਾਂ ਬਹੁਤ ਸਾਰੇ ਸ਼ਬਦ ਆ, ਉਹਨਾਂ ਦੀ ਅਸੀਂ ਜੋੜੀ ਬਣਾਉਣੀ ਹੈ। ਅਤੇ ਇਹ ਇਕੱਲਾ ਇਕੱਲਾ ਕੰਮ ਪੁੱਤ ਮੈਂ ਤੁਹਾਨੂੰ ਜੇ ਸਮਝਾਉਣ ਲੱਗੀ ਬਹੁਤ ਟਾਈਮ ਲੱਗੂਗਾ, ਅਤੇ ਮੇਰੀ ਵੀਡੀਓ ਮੈਂ ਤੁਹਾਨੂੰ ਇਹ 'ਚ ਲਿੰਕ ਪਾਊਂਗੀ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਅਗਲੀ ਖਾਨਿਆਂ ਦੀ ਖੇਡ ਹੈ। ਖਾਨਿਆਂ ਦੀ ਖੇਡ ਦੇ ਵਿੱਚ ਅਸੀਂ ਸਾਨੂੰ ਸ਼ਬਦ ਦਿੱਤੇ ਹੁੰਦੇ ਆ ਅਤੇ ਅਸੀਂ ਨਵੇਂ ਨਵੇਂ ਸ਼ਬਦ ਬਣਾਉਣੇ ਆ। ਬਹੁਤ ਸਾਰੇ ਸ਼ਬਦ ਜਿਹੜੇ ਤੁਸੀਂ ਇਹ 'ਚੋਂ ਲੱਭ ਕੇ ਬਣਾ ਸਕਦੇ ਆ। ਪੇਪਰਾਂ ਦੇ ਵਿੱਚ ਵੀ ਪੁੱਤ, ਜੁਲਾਈ ਦੇ ਵਿੱਚ ਹੋਣ ਵਾਲੇ ਪੇਪਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਖਾਨੇ ਦਿੱਤੇ ਜਾਣਗੇ, ਜਿਹਦੇ 'ਚੋਂ ਅਸੀਂ ਤੁਸੀਂ ਸ਼ਬਦ ਬਣਾਉਣੇ ਹੋਣਗੇ। ਅਤੇ ਸਾਰਾ ਜਿਹੜਾ ਤੁਹਾਡਾ ਜੁਲਾਈ ਦਾ ਪੇਪਰ ਹੈ ਮੇਰੇ ਮਾਈ ਡੀਅਰ ਪੁੱਤਰ, ਸਾਰਾ ਤੁਹਾਨੂੰ ਨਾ ਇਹ ਸਮਰੱਥ ਦੀ ਕਿਤਾਬ, ਮਿਸ਼ਨ ਸਮਰੱਥ ਦੀ ਕਿਤਾਬ ਦੇ ਵਿੱਚੋਂ ਤੁਹਾਨੂੰ ਇਹ ਸਾਰਾ ਪੇਪਰ ਆਉਣਾ। ਪੰਜਾਬੀ ਦੀ ਜਿਹੜੀ ਸਾਨੂੰ ਤੁਹਾਨੂੰ ਕਿਤਾਬ ਮਿਲੀ ਹੋਈ ਹੈ, ਸਾਰੇ ਬੱਚਿਆਂ ਦੇ ਕੋਲ ਕਿਤਾਬ ਹੈਗੀ ਹੈ। ਜੇ ਇਸ ਬੱਚੇ ਕੋਲ ਕਿਤਾਬ ਨਹੀਂ ਵੀ ਹੈਗੀ ਤਾਂ ਆਪਦੇ ਕਿਸੇ ਦੋਸਤ ਤੋਂ ਲੈ ਕੇ ਆਪਦੇ ਪੇਪਰਾਂ ਦੀ ਤਿਆਰੀ ਕਰ ਲਓ। ਉੱਥੇ ਆਪਦਾ ਨਾਮ, ਜਮਾਤ, ਰੋਲ ਨੰਬਰ ਤੁਸੀਂ ਲਿਖ ਸਕਦੇ ਹੋ। ਅਗਲਾ ਆਪਣੇ ਕੰਮ ਕਰਨਾ ਮਾਈ ਡੀਅਰ ਪੁੱਤਰ, ਉਹ ਹੈਗਾ ਦੂਸਰੇ ਲੈਵਲ ਦਾ ਕੰਮ ਹੈ। ਕਹਾਣੀਆਂ ਜਿਹੜੀਆਂ ਤੁਸੀਂ ਪੜ੍ਹੀਆਂ ਹੈਗੀਆਂ ਪਹਿਲਾਂ, ਸੱਤ ਕਹਾਣੀਆਂ ਪਹਿਲੇ ਲੈਵਲ ਦੇ ਬੱਚਿਆਂ ਨੇ ਪੜ੍ਹਨੀਆਂ ਅਤੇ ਪੰਦਰਾਂ ਕਹਾਣੀਆਂ ਦੂਜੇ ਲੈਵਲ ਦੇ ਬੱਚਿਆਂ ਨੇ ਪੜ੍ਹਨੀਆਂ। ਹਾਂਜੀ ਬੱਚਿਓ, ਮੈਂ ਤੁਹਾਨੂੰ ਦੱਸਣਾ ਭੁੱਲ ਗਈ ਸੀ, ਮਾਫੀ ਮੰਗਣਾ ਕਹਾਣੀ ਤੱਕ ਪਹਿਲੇ ਲੈਵਲ ਦੇ ਬੱਚਿਆਂ ਦਾ ਕੰਮ ਹੈ, ਪੇਜ ਨੰਬਰ ਪੰਦਰਾਂ ਤੱਕ। ਇਹ ਕਹਾਣੀ ਤੁਸੀਂ ਪੜ੍ਹੀ ਹੋਈ ਹੈ, ਮੈਂ ਤੁਹਾਨੂੰ ਪੜ੍ਹਾਈ ਸੀਗੀ। ਜੇ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਦੁਬਾਰਾ ਪੁੱਛ ਸਕਦੇ ਹੋ। ਅਤੇ ਦੂਸਰੇ ਲੈਵਲ ਦੇ ਬੱਚਿਆਂ ਦਾ ਕੰਮ ਜਿਹੜਾ ਹੈਗਾ ਉਹ ਸੋਲ ਸੋਲ੍ਹਵੀਂ ਕਹਾਣੀ ਤੋਂ ਸ਼ੁਰੂ ਹੁੰਦਾ, ਤਾਰਿਆਂ ਤੋਂ। ਤਾਰੇ ਤੋਂ ਸ਼ੁਰੂ ਕਰਕੇ ਅਸੀਂ ਪੰਦਰਾਂ ਕਹਾਣੀਆਂ ਪੜ੍ਹਨੀਆਂ ਹੈਗੀਆਂ। ਅਸੀਂ ਪੇਜ ਨੰਬਰ ਪੰਤਾਲੀ ਤੱਕ ਕਹਾਣੀਆਂ ਪੜ੍ਹਨੀਆਂ। ਵਿਹੜੇ ਦਾ ਬੂਟਾ ਇਹਨਾਂ ਦੀ ਲਾਸਟ ਕਹਾਣੀ ਹੈ, ਦੋ ਦੋ ਨੰਬਰ ਜਿਹੜਾ ਲੈਵਲ, ਦੋ ਨੰਬਰ ਲੈਵਲ ਦੇ ਬੱਚਿਆਂ ਵਾਸਤੇ। ਅਤੇ ਫਿਰ ਤੀਸਰੇ ਲੈਵਲ ਦਾ ਕੰਮ ਅਸੀਂ ਬਾਅਦ 'ਚ ਕਰਾਂਗੇ। ਪਹਿਲਾਂ ਦੋ ਲੈਵਲ ਨੰ ਜਿਹੜਾ ਹੈਗਾ ਲੈਵਲ ਦੋ ਦੇ ਬੱਚਿਆਂ ਦਾ ਕੰਮ ਅਸੀਂ ਕਰਦੇ ਹਾਂ। ਸੋਲਾਂ ਨੰਬਰ ਪੇਜ ਤੋਂ ਲੈ ਕੇ ਪੰਤਾਲੀ ਨੰਬਰ ਪੇਜ ਤੱਕ ਅਸੀਂ ਕੁੱਲ ਪੰਦਰਾਂ ਕਹਾਣੀਆਂ ਪੜ੍ਹਨੀਆਂ। ਜੇ ਤੁਸੀਂ ਪੰਦਰਾਂ ਕਹਾਣੀਆਂ ਪੜ੍ਹ ਲਈਆਂ ਤਾਂ ਫਿਰ ਉਹਨਾਂ ਦੇ ਕਹਾਣੀਆਂ ਦੇ ਜਿਹੜੇ ਹੈਗੇ ਜਵਾਬ, ਆਨਸਰ, ਪ੍ਰਸ਼ਨਾਂ ਦੇ ਉੱਤਰ ਅਸੀਂ ਲੱਭ ਸਕਦੇ ਹਾਂ। ਤਾਂ ਅਗਲਾ ਕੰਮ ਅਸੀਂ ਇਹਦੇ 'ਚ ਸਾਨੂੰ ਦੱਸਿਆ ਹੋਇਆ ਛੁੱਟੀਆਂ ਦਾ ਸੀਗਾ, ਉਹਦੇ 'ਚ ਸੀਗਾ ਵੀ ਅਸੀਂ ਕੁਝ ਗਤੀਵਿਧੀਆਂ ਕਰਨੀਆਂ ਆਪਦੇ ਦੋਸਤਾਂ ਨਾਲ ਜਾਂ ਆਪਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਕੁਝ ਗਤੀਵਿਧੀਆਂ ਕਰਨੀਆਂ। ਮੈਂ ਕੀ ਦੇਖਿਆ, ਮੈਂ ਕੀ ਦੇਖਿਆ, ਉਹਦੇ ਵਿੱਚ ਤੁਸੀਂ ਇੱਕ ਕਿਤੇ ਜਿਹੜੀ ਜਗ੍ਹਾ 'ਤੇ ਬੈਠੇ ਆ ਉਸ ਜਗ੍ਹਾ ਦੀ ਚੀਜ਼ਾਂ ਦੀ ਸੂਚੀ ਬਣਾਉਣੀ ਹੈ। ਤਾਂ ਇੱਕ ਆਪਣੇ ਹੋਰ ਕੰਮ ਕਰਨਾ ਹੈਗਾ, ਆਪਣੇ ਪਿਤਾ ਜੀ ਬਾਰੇ ਦਸ ਲਾਈਨਾਂ ਲਿਖਣੀਆਂ।
ਜਿਹੜੇ ਬੱਚੇ ਨੇ ਨਹੀਂ ਲਿਖੀਆਂ, ਉਹ ਅੱਜ ਸੋਚ ਸੋਚ ਕੇ ਲਿਖ ਲੈਣ। ਮੈਂ ਵੀ ਤੁਹਾਨੂੰ ਦੱਸ ਸਕਦੀ ਹਾਂ, ਆਪਣੇ ਪਿਤਾ ਜੀ ਬਾਰੇ ਦਸ ਸਤਰਾਂ ਲਿਖਣੀਆਂ। ਅਗਲਾ ਆਪਣਾ ਕੰਮ ਹੈਗਾ ਪ੍ਰੋਜੈਕਟ ਵਰਕ। ਇਹ ਸੋਚ ਸੋਚ ਕੇ ਅਸੀਂ ਸੂਚੀ ਬਣਾਉਣੀ ਹੈ। ਇਹ ਅਸੀਂ ਲੈਵਲ ਇੱਕ ਵਾਸਤੇ ਵੀ ਕੀਤਾ ਸੀ ਅਤੇ ਦੋ ਵਾਸਤੇ ਵੀ ਸੇਮ ਹੀ ਕੰਮ ਹੈ। ਦੋ ਇਹਦੇ ਵਿੱਚ ਹੈਗਾ ਵੀ ਗਰਮੀਆਂ ਤੋਂ ਬਚਣ ਵਾਸਤੇ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਅਤੇ ਉਹਦੇ ਵਾਸਤੇ ਅਸੀਂ ਇੱਕ ਚਾਰਟ ਬਣਾਵਾਂਗੇ ਅਤੇ ਚਾਰਟ ਬਣਾਉਣ ਵਾਸਤੇ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੋਊਗੀ, ਲੋੜੀਂਦੀਆਂ ਚੀਜ਼ਾਂ ਦੇ ਨਾਮ ਲਿਖਣੇ ਆ ਅਤੇ ਤਿਆਰ ਕਰਨ ਦੀ ਵਿਧੀ ਲਿਖਣੀ ਹੈ। ਇਹ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਮੈਂ ਬਾਰ-ਬਾਰ ਕਹਿ ਰਹੀ ਹਾਂ ਅਤੇ ਇਹ ਤੁਸੀਂ ਮੇਰੇ ਦੂਸਰੀਆਂ ਵੀਡੀਓ ਦੇਖ ਸਕਦੇ ਆ। ਅਗਲਾ ਸ਼ ਆਪਣਾ ਕੰਮ ਹੈਗਾ ਅੱਖਰ ਤੋਂ ਸ਼ਬਦ ਬਣਾਓ। ਇਹਦੇ ਵਿੱਚ ਤਿੰਨ ਸਾਨੂੰ ਅੱਖਰ ਦਿੱਤੇ ਹੋਏ, ਹਾ ਹਾ, ਪੱਪਾ, ਬੱਬਾ। ਇਹ ਤੋਂ ਤੁਸੀਂ ਬਹੁਤ ਸਾਰੇ ਸ਼ਬਦ ਬਣਾ ਸਕਦੇ ਹੋ ਅਤੇ ਆਪਾਂ ਨੇ ਮੈਨੂੰ ਲੱਗਦਾ ਤੁਸੀਂ ਬਣਾ ਲਏ ਹੋਣਗੇ। ਜਿਵੇਂ ਹਾਹੇ ਤੋਂ ਸ਼ੁਰੂ ਹੋਣਗਾ ਹਾਥੀ, ਹਾਥੀ, ਹੱਥ, ਹੱਥਕੜੀ, ਐਵੇਂ ਪ ਤੋਂ ਸ਼ੁਰੂ ਹੋਣ ਵਾਲੇ ਪਾਣੀ, ਪਹਿਰਾ, ਪਿਤਾ। ਬ ਤੋਂ ਬਹੁਤ ਸਾਰੇ ਸ਼ਬਦ ਤੁਹਾਨੂੰ ਪਤਾ ਹੀ ਹੈ, ਬੱਕਰੀ, ਬਿੱਲੀ, ਹੈ ਨਾ। ਅਗਲਾ ਆਪਣਾ ਕੰਮ ਹੈਗਾ ਸੂਚੀ ਬਣਾਓ। ਕਾਹਦੀ ਸੂਚੀ ਬਣਾਉਣੀ ਹੈ? ਖਾਣ ਪੀਣ ਦੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ। ਜਿਹੜੀਆਂ ਚੀਜ਼ਾਂ ਤੁਹਾਨੂੰ ਪਸੰਦ ਹੈ, ਦਸ ਕੁ ਚੀਜ਼ਾਂ ਦੀ ਅਸੀਂ ਸੂਚੀ ਬਣਾਉਣੀ ਹੈ ਜਿਹੜੀ ਸਾਨੂੰ ਖਾਣ ਪੀਣ ਨੂੰ ਪਸੰਦ ਹੈਗੀਆਂ। ਹੈਂ ਪਹਿਨਣ ਵਾਲੀਆਂ ਚੀਜ਼ਾਂ ਦੀ ਸੂਚੀ ਬਣਾਉਣੀ ਹੈ ਜਿਹੜੀਆਂ ਅਸੀਂ ਪਹਿਨਦੇ ਹਾਂ। ਪੜ੍ਹਾਈ ਨਾਲ ਸੰਬੰਧਿਤ ਚੀਜ਼ਾਂ ਦੀ ਸੂਚੀ ਬਣਾਵਾਂਗੇ, ਘੁੰਮਣ ਫਿਰਨ ਦੀਆਂ ਥਾਵਾਂ ਦੀ ਸੂਚੀ ਬਣਾਵਾਂਗੇ। ਅਗਲਾ ਕੰਮ ਅਸੀਂ ਪਹਿਲਾਂ ਵੀ ਪਹਿਲੇ ਲੈਵਲ 'ਤੇ ਕਰ ਚੁੱਕੇ ਹਾਂ, ਜੋੜੀ ਬਣਾਓ। ਜੋੜੀ ਬਣਾਓ ਦੇ ਵਿੱਚ ਵੀ ਸੇਮ ਉਵੇਂ ਹੈ ਵੀ ਕਈ ਕਈ ਚੀਜ਼ਾਂ ਦੀ ਸ਼ਬਦ ਦਿੱਤੇ ਹੋਏ, ਉਹਦਾ ਕਿਹਦੇ ਨਾਲ ਮੇਲ ਹੈ, ਜੋੜੀ ਉਹਦਾ ਕਿਹਦੇ ਨਾਲ ਜੋੜੀਦਾਰ ਹੈ। ਅਗਲਾ ਖਾਨਿਆਂ ਦੀ ਖੇਡ ਵੀ ਤੁਸੀਂ ਕਰੀ ਹੈਗੀ ਹੈ। ਇਹ 'ਚ ਬਹੁਤ ਸਾਰੇ ਸ਼ਬਦ ਤੁਸੀਂ ਲੱਭ ਸਕਦੇ ਹੋ ਬੱਚਿਓ। ਇਹ ਮੈਂ ਤੁਹਾਨੂੰ ਇਕੱਲਾ ਇਕੱਲਾ ਸ਼ਬਦ ਨਹੀਂ ਦੱਸ ਰਹੀ, ਤੁਸੀਂ ਆਪ ਹਿੰਮਤ ਕਰੋ ਤਾਂ ਕਿ ਪੇਪਰਾਂ ਵਿੱਚ ਤੁਸੀਂ ਆਪ ਲਿਖ ਸਕੋ। ਪੇਪਰਾਂ ਵਿੱਚ ਸੇਮ ਇਹ ਖਾਨਾ ਨਹੀਂ ਆਊਗਾ, ਖਾਨੇ ਬਦਲ ਕੇ ਆਉਂਦੇ ਹੁੰਦੇ ਹੈ, ਤਾਂ ਇਸ ਕਰਕੇ ਤੁਸੀਂ ਸਿੱਖਣਾ ਹੈ। ਅਤੇ ਆਪਣੇ ਛੁੱਟੀਆਂ ਦੇ ਵੀ ਤਿੰਨ ਚਾਰ ਦਿਨ ਹੀ ਰਹਿ ਗਏ ਹੈ, ਅਤੇ ਆਪਾਂ ਆਪਦਾ ਸਾਰਾ ਕੰਮ ਕੰਪਲੀਟ ਸਿੱਖ ਲੈਣਾ ਤਾਂ ਕਿ ਅਸੀਂ ਪੇਪਰਾਂ ਦੀ ਤਿਆਰੀ ਵੀ ਕਰ ਸਕੀਏ। ਅਗਲਾ ਆਪਣਾ ਕੰਮ ਹੈਗਾ ਮਾਈ ਡੀਅਰ ਪੁੱਤਰ, ਇੱਕ ਤੁਹਾਨੂੰ ਨਾ ਦਿੱਤਾ ਹੋਊਗਾ ਚਿੱਤਰ, ਉਹਨੂੰ ਧਿਆਨ ਨਾਲ ਦੇਖ ਕੇ ਲੱਭਣਾ ਹੈ ਵੀ ਚਿੱਤਰ ਦੇ ਵਿੱਚ ਕੀ ਹੈ, ਕਿਹਦੀਆਂ ਕਿਹਦੀਆਂ ਤਸਵੀਰਾਂ ਉਹਨਾਂ ਚੀਜ਼ਾਂ ਦੇ ਨਾਂ ਲਿਖਣੇ ਆ, ਸੂਚੀ ਬਣਾਉਣੀ ਹੈ ਅਤੇ ਪੰਜ ਚਾਰ ਲਾਈਨਾਂ ਉਸ ਜਗ੍ਹਾ ਬਾਰੇ ਜੋ ਤੁਹਾਨੂੰ ਦਿਖਾਈ ਦੇ ਰਹੀਆਂ ਉਹਦੇ ਬਾਰੇ ਲਿਖਣੀਆਂ ਹੈਗੀਆਂ। ਅਗਲਾ ਆਪਣਾ ਛੁੱਟੀਆਂ ਦਾ ਕੰਮ ਹੈਗਾ ਪੁੱਤ ਅਤੇ ਲੈਵਲ ਥਰੀ ਦੇ ਬੱਚਿਆਂ ਵਾਸਤੇ। ਉਹਨਾਂ ਨੇ ਤੁਹਾਨੂੰ ਤੁਹਾਨੂੰ ਦੱਸਿਆ ਵੀ ਛਿਆਲੀ ਨੰਬਰ ਪੇਜ ਤੋਂ ਲੈ ਕੇ, ਆਹ ਦੇਖੋ ਆਪਣੇ ਕੋਲ ਛਿਆਲੀ ਨੰਬਰ ਪੇਜ 'ਤੇ ਆਪਣੀ ਕਹਾਣੀ ਹੈਗੀ ਹੈ। ਆਪਣੀ ਕਹਾਣੀ ਹੈਗੀ ਬੀਜ ਸਾਂਭਣ ਵਾਲੇ। ਬੀਜ ਸਾਂਭਣ ਵਾਲੇ। ਅਗਲੀ ਕਹਾਣੀ ਦਾ ਨਾਮ ਤੁਹਾਨੂੰ ਦੱਸਦੀ ਹਾਂ, ਸ਼ਰਾਰਤ ਦੀ ਪੁੜੀ। ਅਗਲੀ ਕਹਾਣੀ ਇੱਕ ਨਵੀਂ ਸਵੇਰ। ਅਗਲੀ ਕਹਾਣੀ ਜੁਗਨੂਆਂ ਦੀ ਚਮਕ, ਆਪਣੇ ਵਰਗੀ ਹੈਂ, ਸੁਆਦੀ ਪਰੌਂਠਾ। ਅਗਲੀ ਕਹਾਣੀ ਆਪਣੀ ਹੈਗੀ ਸੰਤੁਲਿਤ ਖੁਰਾਕ, ਗਣਿਤ ਦੀ ਕਾਪੀ, ਚਿੱਟੇ ਬੂਟ। ਬਹੁਤ ਵਾਰੀ ਮੈਂ ਤੁਹਾਨੂੰ ਇਹ ਕਹਾਣੀ ਸੁਣਾ ਚੁੱਕੀ ਹਾਂ, ਸਕੂਲ 'ਚ ਵੀ ਸੁਣਾਈ ਸੀ ਕਲਾਸ 'ਚ। ਸਾਡਾ ਸੰਗੀਤ, ਕੂੜੇ ਦੇ ਬੱਦਲ, ਸਿਹਤ ਅਤੇ ਸਫਾਈ, ਮੈਂ ਸਕੂਲ ਨਹੀਂ ਜਾਵਾਂਗਾ, ਵਰਲਡ ਵਾਈਡ ਵੈਬ ਅਤੇ ਲਾਸਟ ਕਹਾਣੀ ਹੈ ਪੂਰੀ ਕਿਉਂ ਫੁੱਲਦੀ ਹੈ। ਇਹ ਪੰਦਰਾਂ ਕਹਾਣੀਆਂ ਲੈਵਲ ਤਿੰਨ ਦੇ ਬੱਚਿਆਂ ਨੇ ਪੜ੍ਹਨੀਆਂ ਸੀਗੀਆਂ ਅਤੇ ਉਹਨਾਂ ਦੇ ਜਵਾਬ ਦੇਣੇ ਸੀ। ਅਤੇ ਉਹਨਾਂ ਨੇ ਇੱਕ ਹੋਰ ਕੰਮ ਕਰਨਾ ਸੀਗਾ, ਇੱਕ ਖੇਡ ਖੇਡਣੀ ਸੀ ਘਰੇ ਦੋਸਤਾਂ ਨਾਲ ਜਾਂ ਆਪਦੇ ਪਿਤਾ ਦੇ ਨਾਲ, ਕਿਸੇ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ। ਉਹ ਸੀਗੀ ਵਾਹ ਵਾਹ ਵਾਕ। ਵਾਹ ਵਾਹ ਵਾਕ ਇੱਕ ਪੁੱਤ ਗੇਮ ਹੈ ਜਿਹਦੇ ਵਿੱਚ ਤੁਸੀਂ ਇੱਕ ਬੱਚਾ ਇੱਕ ਸ਼ਬਦ ਬੋਲਦਾ ਅਤੇ ਅਗਲਾ ਬੱਚਾ ਉਹਦੇ ਨਾਲ ਇੱਕ ਸ਼ਬਦ ਐਡ ਕਰਦਾ ਹੋਇਆ ਨਵਾਂ ਵਾਕ ਬਣਾਈ ਜਾਂਦਾ ਅਤੇ ਵਾਕ ਲਾਸਟ ਦੇ ਵਿੱਚ ਵੱਡਾ ਹੋ ਜਾਂਦਾ। ਲਾਸਟ ਆਪਣਾ ਇੱਕ ਹੋਰ ਕੰਮ ਇਹਦੇ 'ਚ ਉਹੀ ਹੈ, ਪਹਿਲੇ ਲੈਵਲ ਦੇ, ਦੂਜੇ ਲੈਵਲ ਦੇ, ਤਿੰਨਾਂ ਲੈਵਲ ਦੇ ਬੱਚਿਆਂ ਵਾਸਤੇ ਸੇਮ ਕੰਮ ਹੈ, ਪ੍ਰੋਜੈਕਟ ਵਰਕ ਹੈ ਉਹਨਾਂ ਦਾ। ਸੋਚ ਸੋਚ ਸੂਚੀ ਬਣਾਉਣੀ ਹੈ ਵੀ ਧਰਤੀ ਨੂੰ ਗਰਮ ਹੋਣ ਤੋਂ ਬਚਾਉਣ ਲਈ ਅਸੀਂ ਇੱਕ ਚਾਰਟ ਬਣਾਉਣਾ ਹੈ, ਉਹਦੇ ਵਾਸਤੇ ਕੀ ਚੀਜ਼ਾਂ ਸਾਨੂੰ ਲੋੜ ਹੈਗੀ ਹੈ, ਚਾਰਟ ਕਿਵੇਂ ਤਿਆਰ ਕਰਨਾ ਹੈ। ਚਾਰਟ ਬਣਾਉਣਾ ਸਿੱਖਣਾ ਪੁੱਤ ਅਸੀਂ ਛੁੱਟੀਆਂ ਦੇ ਵਿੱਚ। ਅਤੇ ਅੱਗੇ ਸਾਨੂੰ ਚਾਰ ਪੰਜ ਪੈਰੇ ਦਿੱਤੇ ਹੋਏ ਆ, ਪੈਰਾ ਪੜ੍ਹ ਕੇ ਪੈਰਾ ਪੜ੍ਹ ਕੇ ਅਤੇ ਉਹਦੇ ਵਿੱਚ ਆਪਸ਼ਨਾਂ ਦਿੱਤੀਆਂ ਹੁੰਦੀਆਂ ਚਾਰ, ਇੱਕ ਦੇ ਉੱਤੇ ਟਿੱਕ ਲਾਉਣੀ ਹੈ। ਪਹਿਲੇ ਪੈਰੇ ਦਾ ਨਾਮ ਹੈਗਾ ਆਪਣੇ ਕੋਲੇ ਜਿਹੜਾ ਹੈਗਾ ਰਸੋਈ ਦਾ ਸਮਾਨ ਦੇ, ਛੇਵੀਂ ਕਲਾਸ ਦੀ ਹੈਗਾ ਕੰਮ। ਅਤੇ ਅਗਲਾ ਪੈਰਾ ਗਾਂਧੀ ਜੀ ਦੇ ਤਿੰਨ ਬੰਦਰਾਂ ਵਾਲੇ ਵਿੱਚੋਂ ਲਿਆ ਗਿਆ ਅਤੇ ਬਾਬਾ ਬੁੱਢਾ ਜੀ ਵਾਲੇ 'ਚੋਂ ਲਿਆ ਗਿਆ ਅਗਲਾ ਪੈਰਾ। ਅਤੇ ਲਾਸਟ ਪੈਰਾ ਲਿਆ ਗਿਆ ਹੈਗਾ ਆਪਾਂ ਨੂੰ ਜਿਹੜਾ ਹੈਗਾ ਮੇਲਿਆਂ ਵਾਲੇ 'ਚੋਂ, ਅੱਠਵੀਂ ਜਮਾਤ ਦੀ ਕਿਤਾਬ ਦੇ ਵਿੱਚੋਂ ਲਿਆ ਗਿਆ ਹੈ। ਅਤੇ ਇੱਕ ਸੱਤਵੀਂ ਦੀ ਕਿਤਾਬ 'ਚੋਂ ਲਿਆ ਹੈਗਾ ਪਿਸਤੀ ਨਸਲ ਵਾਲਾ ਜਿਹੜਾ ਕੁੱਤਾ ਸੀਗਾ ਮੋਤੀ, ਮੋਤੀ ਕਹਾਣੀ ਦੇ ਵਿੱਚੋਂ ਲਿਆ ਗਿਆ ਹੈਗਾ। ਅਤੇ ਮੈਨੂੰ ਉਮੀਦ ਹੈ ਬੱਚਿਓ ਕਹਾਣੀ ਆਪਣੀ ਵੀਡੀਓ ਬਹੁਤ ਲੰਬੀ ਹੋ ਰਹੀ ਹੈ ਅਤੇ ਇਕੱਲੀ ਇਕੱਲੀ ਗੱਲ ਮੈਂ ਤੁਹਾਨੂੰ ਸਮਝਾ ਸਕਦੀ ਤਾਂ ਹਾਂ, ਪਰ ਵੀਡੀਓ ਲੰਬੀ ਹੋ ਜੂਗੀ। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖੋ, ਦੱਸੋ ਤੁਹਾਨੂੰ ਕੀ ਚਾਹੀਦਾ, ਕੀ ਸਮਝਾਵਾਂ। ਅਤੇ ਸਾਰੀ ਕਿਤਾਬ ਦੇ ਵਿੱਚੋਂ, ਆਹ ਸਾਰੀ ਕਿਤਾਬ ਦੇ ਵਿੱਚੋਂ ਹੀ ਸਾਨੂੰ ਜਿਹੜਾ ਹੈਗਾ ਪੇਪਰ ਹੈ ਸਾਡਾ ਜੁਲਾਈ ਦੇ ਵਿੱਚ ਹੋਣ ਵਾਲੇ ਪੇਪਰ ਆਉਣਗੇ। ਇਹ ਕਿਤਾਬ ਨੂੰ ਤੁਸੀਂ ਧਿਆਨ ਨਾਲ ਸੰਭਾਲ ਕੇ ਰੱਖਣਾ ਅਤੇ ਪੜ੍ਹਨਾ ਹੈ ਤਾਂ ਕਿ ਅਸੀਂ ਪੇਪਰਾਂ ਦੇ ਵਿੱਚੋਂ ਵਧੀਆ ਨੰਬਰ ਲੈ ਸਕੀਏ। ਅਤੇ ਉਮੀਦ ਹੈ ਤੁਹਾਡਾ ਛੁੱਟੀਆਂ ਦਾ ਕੰਮ ਪੂਰਾ ਹੋ ਗਿਆ ਹੋਊਗਾ। ਅਤੇ ਕੋਈ ਨਾ, ਆਪਾਂ ਗੱਲਾਂ ਬਾਤਾਂ ਫਿਰ ਹੁੰਦੀਆਂ ਰਹਿਣਗੀਆਂ। ਮੈਨੂੰ ਤੁਸੀਂ ਦੱਸਿਓ ਤੁਹਾਨੂੰ ਕੀ ਚਾਹੀਦਾ ਅਤੇ ਕਮੈਂਟ ਦੇ ਵਿੱਚ ਜੇ ਤੁਹਾਨੂੰ ਮੈਂ ਲਿਖਣਾ, ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਗੁੱਡ ਲਿਖਣਾ ਅਤੇ ਅਗਲਾ ਕੰਮ ਵੀ ਤੁਸੀਂ ਮੈਨੂੰ ਪੁੱਛਦੇ ਰਹਿਣਾ। ਅਤੇ ਅਗਲੀ ਵਾਰੀ ਆਪਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।